Desh Duniya ਤੇ ਤੁਹਾਡਾ ਸਵਾਗਤ ਹੈ। ਅੱਜ ਲੌਂਗੋਵਾਲ ਵਿੱਚ ਖੜ੍ਹੇ ਹਾਂ, ਜਿੱਥੇ ਕਿ ਪਿਛਲੇ ਦਿਨੀਂ ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ ਗਿਆ ਸੀ, ਪਰ ਅਮਨ ਅਰੋੜਾ ਜੀ, ਜੋ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ ਤੇ ਪੰਜਾਬ ਦੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਅੱਜ ਇੱਕ ਬਹੁਤ ਵੱਡਾ ਪ੍ਰੋਗਰਾਮ ਲੌਂਗੋਵਾਲ ਦੇ ਵਿੱਚ ਰੱਖਿਆ ਗਿਆ ਹੈ। ਉਸ ਸੰਬੰਧ ਦੇ ਵਿੱਚ ਅੱਜ ਇੱਥੇ ਬਹੁਤ ਭਾਰੀ ਇਕੱਠ ਹੋਇਆ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਮੌਜੂਦਾ ਕੌਂਸਲਰ ਮੌਜੂਦ ਨੇ, ਉਹਨਾਂ ਨਾਲ ਗੱਲ। ਕੀ ਨਾਮ ਆ ਜੀ?
MC Gurmeet Singh ਫੌਜੀ, ਵਾਰਡ ਨੰਬਰ 15 ਜੀ।
ਫੌਜੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪਿਛਲੇ ਦਿਨੀਂ ਜੋ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ 'ਚ ਚਲੇ ਗਏ?
ਉਹ ਕੁਛ ਉਤਰਾਈਆਂ ਚੜ੍ਹਾਈਆਂ ਹੁੰਦੀਆਂ ਨੇ ਜੀ, ਕਹਿਣ ਦਾ ਮਤਲਬ ਕੁਛ ਕੰਮ ਰੁਕ ਗਏ ਸੀਗੇ, ਕਹਿਣ ਦਾ ਮਤਲਬ ਹੈ ਕੁਛ ਬੰਦੇ ਇਸ ਤਰ੍ਹਾਂ ਦੇ ਹੁੰਦੇ ਆ, ਤੁਹਾਨੂੰ ਪਤਾ ਵੀ ਓਵਰ ਅਟੈਕ ਕਰਦੇ ਆ, ਕਹਿਣ ਦਾ ਮਤਲਬ ਉਹਨਾਂ ਦੀ ਵਜ੍ਹਾ ਨਾਲ ਬਸ ਤਿਲਕ ਗਏ, ਕਹਿਣ ਦਾ ਮਤਲਬ।
ਉਹਨਾਂ ਨਾਲ ਅਸੀਂ ਖਬਰ ਵੀ ਨਸ਼ਰ ਕਰੀ ਤੀ, ਪਰ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਵੀ ਅਮਨ ਅਰੋੜਾ ਜੀ ਨੇ ਕੰਮ ਲੌਂਗੋਵਾਲ ਵਾਸਤੇ ਬਹੁਤ ਕਰੇ ਨੇ, ਪਰ ਜੋ ਸਾਡਾ ਵਾਰਡਬੰਦੀ ਬਾਰੇ ਗੱਲਬਾਤ ਆ, ਉਹ ਸਾਡੇ ਨਾਲ ਨਹੀਂ ਸੰਪਰਕ ਕਰਿਆ ਗਿਆ।
ਇਹ ਹੋ ਸਕਦਾ ਜੀ, ਕਹਿਣ ਦਾ ਮਤਲਬ ਐਸੇ ਉਹਨਾਂ ਨੂੰ ਮੈਸੇਜ ਤਾਂ ਲੱਗਿਆ ਸੀਗਾ, ਮੈਨੂੰ ਵੀ ਪਤਾ ਲਾਇਆ ਸੀਗਾ ਮੈਸੇਜ, ਉਹਨਾਂ ਕੋਲੇ ਉਦਣ ਟਾਈਮ ਨਹੀਂ ਹੈਗਾ ਸੀ, ਪਹੁੰਚੇ ਨਹੀਂ ਚੰਡੀਗੜ੍ਹ, ਅਸੀਂ ਵੀ ਗਏ ਸੀਗੇ। ਵਾਰਡਬੰਦੀ ਦਾ ਕੋਈ ਜ਼ਿਆਦਾ ਨਹੀਂ, ਪਹਿਲਾਂ ਸਾਨੂੰ ਵੀ ਠੀਕ ਨਹੀਂ ਲੱਗ ਰਿਹਾ ਸੀਗਾ, ਜਾਣੀ ਕਿ ਉਹ ਵੀ ਠੀਕ ਆ ਜੀ, ਵਾਰਡ ਨੰਬਰ ਵਾਈਜ਼ ਹੋ ਗਏ, ਜਾਣੀ ਕਿ 1, 2, 3, 4 ਇਸ ਤਰ੍ਹਾਂ ਵਾਰਡ ਸ਼ੁਰੂ ਹੋ ਗਏ, ਜਾਣੀ ਕਿ ਕੋਈ ਉਹਦੇ ਵਿੱਚ ਜ਼ਿਆਦਾ ਉਲਝਣ ਤਾਂ ਨਹੀਂ ਹੈਗੀ।
ਪਰ ਕਿਸ ਤਰ੍ਹਾਂ ਦੇਖਦੇ ਹੋ ਲੌਂਗੋਵਾਲ ਇੱਕ ਮੰਨ ਲਓ ਵਧੀਆ ਇਲਾਕਾ, ਅਮਨ ਅਰੋੜਾ ਜੀ ਨੇ ਬਹੁਤ ਜ਼ਿਆਦਾ ਕੰਮ ਕੀਤੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਵਧੀਆ ਜੀ, ਬਹੁਤ ਵਧੀਆ ਫੀਲ ਹੋ ਰਿਹਾ, ਬਹੁਤ ਹੀ ਜ਼ਿਆਦਾ, ਜਾਣੀ ਕਿ ਪਹਿਲੀ ਵਾਰ ਸਾਨੂੰ ਇਸ ਤਰ੍ਹਾਂ ਦੇ ਸਾਡੇ ਲੌਂਗੋਵਾਲ ਵਿੱਚ ਜੀ ਇਸ ਤਰ੍ਹਾਂ ਦੇ ਕੰਮ ਹੋਏ ਨੇ ਜੋ ਕਿ 70 75 ਸਾਲਾਂ ਵਿੱਚ ਨਹੀਂ ਹੋਏ ਸੀ। ਪੂਰੇ ਕੰਮਾਂ ਦੇ ਘੜਿੱਲ ਕੱਢਤੇ ਬਾਈ ਜੀ ਨੇ। ਕਹਿੰਦਾ ਜੋ ਕਿਹਾ ਉਹ ਕਰ ਦਿਖਾਇਆ, ਨਾ ਕੋਈ ਝੂਠਾ ਲਾਰਾ ਲਾਇਆ, ਪਾਈਆਂ ਵੋਟਾਂ ਦਾ ਤੂੰ ਮੋੜ ਦਿੱਤਾ ਮੁੱਲ ਓਏ, ਬਾਈ ਅਮਨ ਅਰੋੜਿਆ ਕੱਢ ਦਿੱਤੇ ਕੰਮਾਂ ਦੇ ਘੜਿੱਲ ਓਏ। ਕੋਈ ਜੋ ਵੀ ਅਸੀਂ ਕੰਮ ਧੰਦਾ ਲੈ ਕੇ ਗਿਆ ਜੀ, ਉਹ ਹੋ ਰਹੇ ਨੇ। ਕੋਈ ਐਦਾਂ ਨਹੀਂ ਹੈਗਾ ਵੀ ਕੋਈ ਉਹਨਾਂ ਨੇ ਕਹਿਤਾ ਹੋਵੇ ਵੀ ਨਹੀਂ ਕਰਨਾ, ਨਾ ਉਹ ਕਰਿਆ ਹੋਵੇ।
ਅੱਜ ਵੀ ਅਮਨ ਅਰੋੜਾ ਜੀ ਵੱਲੋਂ ਬਹੁਤ ਵੱਡਾ ਫੰਕਸ਼ਨ ਰੱਖਿਆ ਗਿਆ, ਲੋਕ ਬਹੁਤ ਤਾਦਾਦ ਚ ਆਏ ਨੇ।
ਲੋਕ ਮਿਲਣੀ ਜੀ, ਕਹਿਣ ਦਾ ਮਤਲਬ ਹੈ ਕੀਤੀ ਹੈ, ਦੁੱਖ ਤਕਲੀਫਾਂ ਵਾਸਤੇ ਵੀ ਕਿਸੇ ਦੀਆਂ ਕੁਝ ਹੋਰ ਨੇ ਬੁਲਾਇਆ ਤੇ ਆ ਕੇ ਦੁੱਖ ਤਕਲੀਫਾਂ ਸੁਣਨਗੇ। ਹਾਂਜੀ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਅਮਨ ਅਰੋੜਾ ਵੱਲੋਂ ਕੀਤੇ ਗਏ ਕੰਮਾਂ ਬਾਰੇ?
ਕੰਮ ਜੋ ਵਧੀਆ ਕਰੇ ਨੇ ਅਮਨ ਜੀ ਨੇ। ਕੁਛ ਜਿਹੜੇ ਦਿੱਕਤਾਂ ਸੀ, ਸਾਡੇ ਜਿਹੜੇ ਮੌਜੂਦਾ ਪ੍ਰਧਾਨ ਨੇ ਸਾਰੇ, ਸਾਨੂੰ ਇਹੀ ਨਹੀਂ ਸਾਡੇ ਤੱਕ ਅਮਨ ਜੀ ਤੱਕ ਸਾਨੂੰ ਗੱਲ ਕਰਨ ਦੇ। ਹਾਂ, ਅਸੀਂ ਗੱਲ ਕਰ ਰਹੇ ਹਾਂ, ਜੋ ਅਸੀਂ ਜਾਂਦੇ ਹਾਂ ਤੁਹਾਡਾ ਆਹ ਕੰਮ ਹੋ ਗਿਆ, ਉਹ ਹੁੰਦਾ ਹੈ ਨਹੀਂ ਸੀ। ਅਸੀਂ ਅੱਜ ਅਮਨ ਜੀ ਨਾਲ ਆਹੀ ਗੱਲ ਕਰਾਂਗੇ ਵੀ ਜਦ ਕੰਮ ਸਾਡੇ ਹੋਣ ਜੀ, ਕਿਉਂਕਿ ਅਸੀਂ ਕਿਤੇ ਕਿੱਥੇ ਫਿਰਦੇ ਹਾਂ, ਕਹਿ ਦਿੰਦੇ ਨੇ ਜੇ ਅਸੀਂ ਮੰਨ ਲਓ ਆ ਪੀਰਖਾਨਾ ਜੀ, ਇਹਦਾ ਵਰਕ ਆਰਡਰ ਹੋਇਆ ਪਿਆ। ਅਸੀਂ ਦੀਵਾਲੀ ਤੋਂ ਪਹਿਲਾਂ ਗਏ, ਮੇਰੇ ਨਾਲ ਮੇਰੇ ਕਮੇਟੀ ਮੈਂਬਰ ਸੀ, ਸਾਰੇ ਸੀ, ਕਹਿੰਦੇ ਜੀ ਤੁਹਾਡਾ ਆਰਡਰ ਹੋ ਚੁੱਕਿਆ, ਸ਼ੈੱਡ ਪੈ ਜਾਊਗਾ। ਮੈਂ ਜੀ ਕਦੋਂ? ਕਹਿੰਦੇ ਵਿਸ਼ਵਕਰਮਾ ਤੋਂ ਬਾਅਦ। ਖੁਦ ਐਮਸੀ ਬੈਠੇ ਨੇ, ਲਵੇ ਜੇਈ ਸਾਹਿਬ ਬੈਠੇ ਨੇ। ਚਲੋ ਜੀ ਆਪਾਂ ਚੁੱਪ ਕਰ ਗਏ। ਉਸ ਤੋਂ ਬਾਅਦ ਆਪਾਂ ਅੱਕ ਕੇ ਜਾਣੋਂ ਹੀ ਹਟ ਗਏ ਵੀ ਅਸੀਂ ਅਮਨ ਜੀ ਨਾਲ ਇਹੀ ਗੱਲ ਕਰਨੀ।
ਅੱਜ ਲੋਕ ਮਿਲਣੀ ਕਰੋਗੇ, ਕੀ ਕਹਿਣਾ ਚਾਹੋਗੇ?
ਅਸੀਂ ਲੋਕ ਮਿਲਣੀ ਕਰਾਂਗੇ ਅਮਨ ਜੀ ਨਾਲ ਆਪ।
ਬਸ ਇਹੀ ਸਾਡੀ ਅਮਨ ਜੀ ਵੱਲੋਂ, ਅਸੀਂ ਬਹੁਤ ਉਹਨਾਂ ਦੇ ਕੰਮ ਬਹੁਤ ਚੰਗੇ ਨੇ, ਆਸੇ-ਪਾਸੇ ਪਿੰਡਾਂ 'ਚ ਵੀ ਕਹਿ ਰਹੇ ਨੇ ਉਹਨਾਂ ਦੀ ਬੱਲੇ ਬੱਲੇ ਆ।
ਹਾਂਜੀ, ਇਹਨਾਂ ਦਾ ਕਹਿਣਾ ਹੈ ਕਿ ਅਮਨ ਅਰੋੜਾ ਜੋ ਕੈਬਨਿਟ ਮੰਤਰੀ ਨੇ, ਸੁਨਾਮ ਤੋਂ ਵਿਧਾਨ ਸਭਾ ਹਲਕੇ ਦੇ ਵਿਧਾਇਕ ਨੇ, ਉਹਨਾਂ ਨੇ ਬਹੁਤ ਆਪਣੇ ਹਲਕੇ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ ਨੇ, ਲੌਂਗੋਵਾਲ ਦੇ ਵਿੱਚ ਵੀ ਬਹੁਤ ਵੱਡੇ ਕੰਮ ਕੀਤੇ ਨੇ। ਕਿਸੇ ਨਾ ਕਿਸੇ ਕਾਰਨ ਪ੍ਰਧਾਨ ਜੀ ਦੂਸਰੇ ਪਾਸੇ ਚਲੇ ਗਏ ਜੋ ਨਗਰ ਕੌਂਸਲ ਦੇ ਪ੍ਰਧਾਨ ਤੇ, ਪਰ ਜੋ ਕੰਮ ਦੇ ਤੌਰ ਤੇ ਅਮਨ ਅਰੋੜਾ ਜੀ ਵੱਲੋਂ ਪੂਰੇ ਕੰਮ ਕੀਤੇ ਗਏ ਨੇ। ਅੱਜ ਥੋੜੀ ਟਾਈਮ ਬਾਅਦ ਇਹ ਜਗ੍ਹਾ ਤੇ ਉਹ ਲੋਕ ਮਿਲਣੀ ਕੌਣ ਪਹੁੰਚ ਰਹੇ ਹਨ।
ਦੇਖੋ, ਪਿਛਲੇ ਕਈ ਦਿਨਾਂ ਤੋਂ ਮੈਨੂੰ ਸਾਡੇ ਲੌਂਗੋਵਾਲ ਦੇ ਸਾਥੀ ਕਹਿ ਰਹੇ ਸੀਗੇ ਕਿ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਔਰ ਖਾਸ ਤੌਰ ਤੇ ਅਕਾਲੀ ਟਕਸਾਲੀ ਪਰਿਵਾਰ ਨੇ ਜਿਹੜੇ ਕਿ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੁੰਦੇ ਨੇ, ਤੇ ਅੱਜ ਉਹਨਾਂ ਤਕਰੀਬਨ 70-75 ਪਰਿਵਾਰਾਂ ਦੀ ਸ਼ਮੂਲੀਅਤ ਹੈ ਜਿਹੜੀ, ਜਿਨ੍ਹਾਂ ਚੋਂ ਬਹੁਤ ਗਿਣਤੀ ਟਕਸਾਲੀ ਅਕਾਲੀ ਨੇ, ਉਹ ਛੱਡ ਕੇ ਅਕਾਲੀ ਦਲ ਨੂੰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ। ਸੋ ਮੈਂ ਉਹਨਾਂ ਸਾਰਿਆਂ ਹੀ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਵੀ ਕਰਦਾ ਔਰ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਨ ਤੇ ਉਹਨਾਂ ਨੂੰ ਜੀ ਆਇਆਂ ਵੀ ਆਖਦਾ।
ਕਿਵੇਂ ਦੇਖਦੇ ਹੋ ਕਿ ਪਿਛਲੇ ਦਿਨਾਂ 'ਚ ਜਿਹੜਾ ਬਰਾੜ ਪਰਿਵਾਰ ਛੱਡ ਕੇ ਗਿਆ ਸੀ, ਤਾਂ ਲੱਗਦਾ ਕਿ ਅੱਜ ਵੱਡਾ ਹੁੰਗਾਰਾ ਮਿਲਿਆ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਕਈ ਵਾਰੀ ਲੀਡਰਾਂ ਨੂੰ ਭੁਲੇਖਾ ਹੋ ਜਾਂਦਾ ਹੈ ਕਿ ਉਹ ਸਾਰਾ ਕੁਝ ਨੇ, ਜਦ ਕਿ ਸਾਰਾ ਕੁਝ ਲੋਕ ਹੁੰਦੇ ਨੇ। ਜਿਹਦੇ ਨਾਲ ਲੋਕ ਨੇ ਉਹੀ ਲੀਡਰ ਹੈ। ਬਰਾੜ ਪਰਿਵਾਰ ਮੇਰੇ ਲਈ ਸਤਿਕਾਰਯੋਗ ਪਹਿਲਾਂ ਵੀ ਸੀ, ਕੱਲ ਵੀ ਹੈ, ਕੱਲ ਵੀ ਸੀ, ਅੱਜ ਵੀ ਹੈ ਤੇ ਹਮੇਸ਼ਾ ਰਹੂਗਾ। ਪਰ ਸਵਾਲ ਇਹ ਹੈ ਕਿ ਜਦੋਂ ਲੋਕ ਵੱਡਾ ਕਰਦੇ ਹੋਣ, ਉਹਨਾਂ ਨੂੰ ਐਮਸੀ ਬਣਾਉਣ ਵਾਲੇ ਲੋਕ ਸੀਗੇ ਔਰ ਪ੍ਰਧਾਨ ਬਣਾਉਣ ਵਾਲੀ ਪਾਰਟੀ ਸੀਗੀ, ਸਾਰੇ ਐਮਸੀ ਸੀਗੇ। ਸੋ ਇਸ ਕਰਕੇ ਲੀਡਰ ਵੱਡੇ ਨਹੀਂ ਹੁੰਦੇ, ਵੱਡੇ ਹਮੇਸ਼ਾ ਲੋਕ ਹੁੰਦੇ ਨੇ। ਔਰ ਅੱਜ ਮੈਂ ਸਮਝਦਾ ਕਿ ਉਹਨਾਂ ਦੇ ਵਾਰਡ ਦੇ ਵਿੱਚੋਂ ਹੀ ਜਿਸ ਤਰੀਕੇ ਦੇ ਨਾਲ 70-75 ਪਰਿਵਾਰਾਂ ਨੇ ਸ਼ਮੂਲੀਅਤ ਕੀਤੀ ਹੈ ਤੇ
150 ਪਰਿਵਾਰ ਆ ਜੀ ਲਗਭਗ 150 ਜਣਾ ਸ਼ਾਮਲ ਹੋਇਆ, ਮਤਲਬ ਕਈ ਪਰਿਵਾਰਾਂ ਦੇ ਸਿੰਗਲ ਸਿੰਗਲ ਸ਼ਾਮਲ ਹੋਏ ਨੇ ਜੀ ਬੰਦੇ।
ਹਾਂ, ਤੋਂ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਵੀ ਕੰਮ ਚੱਲਣਾ ਹੈ, ਪਿੰਡੋਂ ਪਿੰਡੀ ਜਿਹੜਾ ਇਹ ਕੰਮ ਚੱਲੂਗਾ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰਨਗੇ।
ਪਰਿਵਾਰ 150 ਆ।
ਸੁਖਬੀਰ ਬਾਦਲ ਕਹਿ ਰਹੇ ਵੀ ਵੱਡਾ ਹੁੰਗਾਰਾ ਮਿਲ ਗਿਆ ਸਾਨੂੰ ਜੀ ਇੱਥੋਂ ਲੌਂਗੋਵਾਲ ਤੋਂ ਜਦੋਂ ਸ਼ਾਮਲ ਹੋਏ ਨੇ ਪ੍ਰਧਾਨ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਸੁਖਬੀਰ ਸਿੰਘ ਬਾਦਲ ਜੀ ਥੋੜੇ ਦਿਨ ਪਹਿਲਾਂ ਉਰੇ ਆਏ, ਉਹ ਆ ਕੇ ਚਲੋ ਕਿਸੇ ਨੂੰ ਸ਼ਾਮਲ ਕਰਾਉਣਾ ਹੈ ਨਾ ਸ਼ਾਮਲ ਕਰਾਉਣਾ, ਉਹ ਤਾਂ ਹਰੇਕ ਪਾਰਟੀ ਦੇ ਪ੍ਰਧਾਨ ਦੀ ਆਪਦੀ ਮਰਜ਼ੀ ਹੈ। ਪਰ ਜੇ ਮੈਂ ਉਹਨਾਂ ਨੂੰ ਕਹੂੰਗਾ ਕਿ ਅੱਜ ਅਕਾਲੀ ਦਲ ਦਾ ਹਾਲ ਇਹ ਹੈ ਕਿ ਉਹ ਅਕਾਲੀ ਦਲ ਨਹੀਂ, ਉਹ ਖਾਲੀ ਦਲ ਬਣਿਆ ਪਿਆ ਹੈ। ਉਹਨਾਂ ਕੋਲੇ ਪੁਰਾਣੇ ਟਕਸਾਲੀ ਇੱਕ ਬੰਦਾ ਨਹੀਂ ਹੈਗਾ ਅਕਾਲੀ ਦਲ ਦੇ ਵਿੱਚ। ਅੱਜ ਇੱਕ ਮਿਊਨਿਸਪਲ ਕਮੇਟੀ ਦੇ ਪ੍ਰਧਾਨਗੀ ਦੇ ਨਾਲ ਜੇ ਅਕਾਲੀ ਦਲ ਮਜ਼ਬੂਤ ਹੋ ਗਿਆ ਤੇ ਇਹੋ ਜਿਹੀ ਮਜ਼ਬੂਤੀ ਉਹਨਾਂ ਨੂੰ ਮੁਬਾਰਕ ਹੋਵੇ। ਮੇਰਾ ਸਵਾਲ ਕਿਸੇ ਦੇ ਜਾਣ ਜਾਂ ਆਉਣ ਦਾ ਨਹੀਂ ਹੈਗਾ ਵੀ ਕਿਹੜਾ ਕਿਹੜੀ ਪਾਰਟੀ 'ਚ ਜਾਂਦਾ, ਕਿਹੜਾ ਕਿਹੜੀ 'ਚ ਰਹਿੰਦਾ ਜਾਂ ਨਿਕਲਦਾ। ਮੇਰਾ ਕੰਸਰਨ ਉਸ ਦਿਨ ਦਾ ਹੀ ਇਹ ਸੀਗਾ ਵੀ ਉਹ ਸ਼੍ਰੋਮਣੀ ਅਕਾਲੀ ਦਲ ਤੇ ਉਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਇੱਥੇ ਆ ਕੇ ਮੈਨੂੰ, ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਤਾਂ ਗਾਲਾਂ ਕੱਢ ਗਏ, ਪਰ ਫਿੱਟ ਲਾਹਨਤ ਸੁਖਬੀਰ ਸਿੰਘ ਬਾਦਲ ਦੀ ਸੋਚ ਤੇ ਕਿ ਇੱਥੇ ਆ ਕੇ ਲੌਂਗੋਵਾਲ 52 ਸ਼ਹੀਦਾਂ ਦੀ ਧਰਤੀ ਹੈ, ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸ਼ਹਾਦਤ ਦਿੱਤੀ, ਉਹਨਾਂ ਦਾ ਨਾਂ ਤੱਕ ਨਹੀਂ ਲਿਆ ਹੈਗਾ। ਨਤਮਸਤਕ ਹੋਣ ਦੇ ਲਈ ਕਿਸੇ ਗੁਰੂ ਘਰ ਤੱਕ ਹੀ ਜਾਣਾ ਸੀਗਾ। ਨਾ ਸਰਦਾਰ ਹਰਚੰਦ ਸਿੰਘ ਲੌਂਗੋਵਾਲ ਦਾ ਨਾਮ ਲਿਆ, ਨਾ ਕੋਈ ਡਿਵੈਲਪਮੈਂਟ ਦੇ ਕੰਮ ਦੀ ਗੱਲ ਕੀਤੀ ਕਿ ਉਹਨਾਂ ਦੇ 10 ਸਾਲ ਦੇ ਰਾਜ ਭਾਗ ਦੇ ਵਿੱਚ ਅਕਾਲੀ ਦਲ ਨੇ ਕੀ ਡਿਵੈਲਪਮੈਂਟ ਕੀਤੀ। ਨਾ ਕੋਈ ਡਿਵੈਲਪਮੈਂਟ ਦੀ ਗੱਲ, ਨਾ ਸਾਡੇ ਮਹਾਨ ਯੋਧਿਆਂ ਦੀ ਇਸ ਪਵਿੱਤਰ ਧਰਤੀ ਨੂੰ ਨਤਮਸਤਕ, ਕੱਲੀਆਂ ਗਾਲਾਂ ਕੱਢ ਕੇ ਸਾਨੂੰ ਉਹ ਤੁਰਦੇ ਬਣੇ। ਸੋ ਇਹੋ ਜਿਹੀ ਸੋਚ, ਹਲਕੀ ਹੋਚੀ ਸੋਚ ਉਹਨਾਂ ਨੂੰ ਮੁਬਾਰਕ। ਲੋਕਾਂ ਦੇ ਵਿੱਚ ਰੱਬ ਵਸਦਾ ਹੁੰਦਾ ਤੇ ਅੱਜ ਇੰਨੀ ਵੱਡੀ ਸੰਗਤ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਸ਼ਮੂਲੀਅਤ ਕੀਤੀ। ਮੈਂ ਨਾ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਇਸੇ ਕਰਕੇ ਮੈਂ ਸਟੇਜ ਤੋਂ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ, ਤੁਸੀਂ ਗੁਰੂਆਂ ਨੂੰ ਛੱਡ ਗਏ, ਤੁਸੀਂ ਪੰਥ ਨੂੰ ਛੱਡ ਗਏ, ਤੁਸੀਂ ਲੋਕਾਂ ਦੇ ਡਿਵੈਲਪਮੈਂਟ ਦੇ ਕੰਮਾਂ ਨੂੰ ਛੱਡ ਗਏ, ਤੁਸੀਂ ਆਪਦੇ ਸਾਰੇ ਪੁਰਾਣੇ ਸਾਥੀਆਂ ਨੂੰ ਛੱਡ ਗਏ। ਇਸੇ ਕਰਕੇ ਤੁਸੀਂ ਅੱਜ ਇੱਕ ਐਮਪੀ ਤੇ ਇੱਕ ਐਮਐਲਏ ਦੀ ਪਾਰਟੀ ਦੇ ਪ੍ਰਧਾਨ ਹੋ। ਮੈਂ ਆਪਦੇ ਬੰਦਿਆਂ ਨੂੰ ਕਦੇ, ਜਿਹਨੇ ਚਾਹੇ ਇੱਕ ਦਿਨ ਵੀ ਮੇਰੇ ਨਾਲ ਲਾਇਆ ਹੋਵੇ, ਮੈਂ ਉਹਨਾਂ ਨੂੰ ਕਦੇ ਛੱਡਦਾ ਨਹੀਂ ਹੈਗਾ। ਉਹਨਾਂ ਦੇ ਲਈ ਹਮੇਸ਼ਾ ਮੇਰੇ ਮਨ 'ਚ ਸਤਿਕਾਰ ਰਹਿੰਦਾ। ਤੇ ਇਸੇ ਕਰਕੇ ਅੱਜ ਲੋਕਾਂ ਦੀ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਔਰ ਮੇਰੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮਾਨ ਸਾਹਿਬ ਹੋਣਾਂ ਦੇ ਆਸ਼ੀਰਵਾਦ ਸਦਕਾ ਮੈਂ 96 ਐਮਐਲਏ ਤੇ 10 ਐਮਪੀ ਵਾਲੀ ਪਾਰਟੀ ਦਾ ਪੰਜਾਬ ਪ੍ਰਧਾਨ ਆ। ਸੋ ਇਸ ਕਰਕੇ ਮੈਂ ਉਹਨਾਂ ਨੂੰ ਕਹੂੰਗਾ ਕਿ ਇਕੱਲੀਆਂ ਗਾਲਾਂ ਕੱਢਣ ਦੀ ਰਾਜਨੀਤੀ ਹੈ ਜਿਹੜੀ ਸੁਖਬੀਰ ਬਾਦਲ ਨੂੰ ਛੱਡ ਦੇਣੀ ਚਾਹੀਦੀ ਹੈ। ਲੋਕਾਂ ਦੇ ਸੈਂਟੀਮੈਂਟਸ ਮੁਤਾਬਕ ਔਰ ਡਿਵੈਲਪਮੈਂਟ ਦੇ ਕੰਮਾਂ ਦੀ ਗੱਲ ਕਰਨ ਤਾਂ ਸ਼ਾਇਦ ਹੋ ਸਕਦਾ ਹੈ ਕਿਤੇ ਮਰੇ ਪਏ ਅਕਾਲੀ ਦਲ ਦੇ ਵਿੱਚ ਦੁਬਾਰਾ ਸਾਹ ਪੈ ਜੇ।
ਅਮਨ ਜੀ, ਜਿਵੇਂ ਤੁਸੀਂ ਸਟੇਜ ਤੋਂ ਸੰਕੇਤ ਦਿੱਤੇ ਨੇ ਵੀ ਆਉਣ ਵਾਲੀ ਕਮੇਟੀਆਂ ਇਹ ਚੋਣਾਂ ਲਈ ਤੁਸੀਂ ਤਿਆਰ ਰਹੋ, ਕੀ ਇਸ਼ਾਰਾ ਮਿਲ ਰਿਹਾ ਵੀ ਜਲਦੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ? ਜਿਵੇਂ ਵਾਰਡਬੰਦੀ ਦਾ ਕੋਈ ਕੋਰਟ ਦੇ ਵਿੱਚ ਮਸਲਾ
ਦੇਖੋ, ਇਸ ਤਰ੍ਹਾਂ ਇਸ ਨਹੀਂ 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 ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ ਜੀ। ਸਰਕਾਰ ਨੇ, ਮਹਿਕਮੇ ਨੇ, ਲੋਕਲ ਬਾਡੀਜ਼ ਡਿਪਾਰਟਮੈਂਟ ਨੇ ਆਪਦਾ ਕੰਮ ਕਰਕੇ ਇਲੈਕਸ਼ਨ ਕਮਿਸ਼ਨ, ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੁੰਦਾ, ਉਹਨੂੰ ਇੰਟੀਮੇਟ ਕਰ ਦੇਣਾ ਹੁੰਦਾ। ਹੁਣ ਉਹ ਡੇਟ ਜਿਹੜੀ ਫਿਕਸ ਕਰਨੀ ਹੈ, ਉਹ ਤਾਂ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ ਜੀ। ਉਹ 'ਚ ਮੈਂ ਜਲਦੀ ਪਿੱਛੋਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਆਪਦੇ, ਦੇਖੋ, ਇਲੈਕਸ਼ਨ ਦੀ ਕਾਹਦੀ ਤਿਆਰੀ ਹੁੰਦੀ ਹੈ ਜੀ? ਕਿ ਭਾਈ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜੋ, ਲੋਕਾਂ ਦੇ ਜਿੰਨੇ ਕੰਮ ਨੇ ਉਹ ਚਾਹੇ ਸਿਆਸੀ ਤੌਰ ਤੇ ਕਰਾਉਣੇ ਨੇ, ਚਾਹੇ ਪ੍ਰਬੰਧਕੀ ਤੌਰ ਤੇ ਕਰਾਉਣੇ ਨੇ, ਅਫਸਰਾਂ ਤੋਂ ਕਰਾਉਣੇ ਨੇ, ਉਹ ਰਲ ਮਿਲ ਕੇ ਅੱਗੇ ਲਾ ਕੇ ਕਰਾਓ, ਆਹੀ ਕੰਮ ਨੇ। ਜੇ ਇਹ ਕੰਮ ਲੋਕ ਕੰਮ ਕਰੀ ਜਾਣਗੇ, ਲੋਕ ਸਿਰ ਮੱਥੇ ਬਿਠਾ ਲੈਣਗੇ। ਜੇ ਨਹੀਂ ਕੋਈ ਕੰਮ ਕਰੂਗਾ ਤੇ ਲੋਕਾਂ ਨੇ ਠੁਕਰਾ ਦੇਣਾ।